ਅੰਦਰ, ਹੈੱਡਕੁਆਟਰਾਂ ਦੇ ਅੰਦਰ, ਤਹਿਸੀਲਾਂ ਦੇ ਅੰਦਰ ਮੁਆਵਜ਼ਾ ਵੰਡਣ ਦੀ ਰਸਮੀ ਤੌਰ ਤੇ ਜਿਹੜੀ ਸ਼ੁਰੂਆਤ ਹੋਈ ਆ। ਅੱਜ ਧੂਰੀ ਦੇ ਅੰਦਰ ਸ਼ੁਰੂਆਤ ਹੋਈ ਆ। ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਚੈੱਕ ਵੰਡੇ ਗਏ ਨੇਗੇ। ਟੋਟਲ ਰਾਸ਼ੀ ਜਿਹੜੀ ਆ, ਜੇ ਮੈਂ ਸੰਗਰੂਰ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਸਾਢੇ ਤਿੰਨ ਕਰੋੜ ਰੁਪਇਆ ਸੰਗਰੂਰ ਦੀ ਅੱਜ ਪਹਿਲੀ ਕਿਸ਼ਤ ਜਾਰੀ ਹੋਈ ਆ। ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀ ਆ ਰਾਸ਼ੀ ਜਾਰੀ ਹੋਊਗੀ। ਟੋਟਲ Punjab ਦੇ ਅੰਦਰ ਦੋ ਸੌ ਨੌਂ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਅਸੀਂ ਖਜ਼ਾਨੇ 'ਚੋਂ ਜਾਰੀ ਕੀਤੀ ਆ। ਸੋ ਹਰ ਇੱਕ ਉਸ ਪੀੜਤ ਨੂੰ ਜਿਹੜਾ ਹੜ੍ਹਾਂ ਕਾਰਨ ਜਿਹਦਾ ਨੁਕਸਾਨ ਹੋਇਆ ਕਿਸੇ ਨਾ ਕਾਰਨ, ਚਾਹੇ ਉਹਦਾ ਘਰ ਢਹਿ ਗਿਆ, ਚਾਹੇ ਫਸਲ ਤਬਾਹ ਹੋ ਗਈ, ਚਾਹੇ ਸਿਲਟਿੰਗ ਆ ਗਈ ਉਹਦੇ ਖੇਤ ਦੇ ਅੰਦਰ, ਉਹ ਸਾਰੇ ਦਾ ਮੁਆਵਜ਼ਾ ਜਿਹੜਾ ਦੇਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ ਸੀ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਵੀ ਅਨਾਉਂਸ ਕੀਤਾ ਸੀਗਾ ਕਿ ਬਿਲਕੁਲ ਮੁਆਵਜ਼ਾ ਤੀਹ ਦਿਨਾਂ 'ਚ ਮਿਲਣਾ ਸ਼ੁਰੂ ਹੋ ਜਾਊਗਾ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣੀ ਕਹਿਣੀ ਤੇ ਕਥਨੀ ਦੇ ਬੜੇ ਪੱਕੇ ਨੇਗੇ, ਉਹਨਾਂ ਨੇ ਸ਼ੁਰੂਆਤ ਕੀਤੀ ਆ। ਸੋ ਮੈਂ ਸਮਝਦਾ ਇਹ ਬਹੁਤ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਗਾ ਕਿ ਉਹ ਉਹਨਾਂ ਨੇ ਹਮੇਸ਼ਾ ਹੀ Punjab ਦੇ ਲੋਕਾਂ ਲਈ, ਪੰਜਾਬੀਆਂ ਲਈ ਦਿਲ ਖੋਲ੍ਹ ਕੇ ਕੰਮ ਕੀਤਾ ਗਾ, ਅੱਜ ਵੀ ਕਰ ਰਹੇ ਨੇਗੇ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੂੰਗਾ ਔਰ ਧੂਰੀ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਜਿਹੜੇ ਅੱਜ ਵੱਡੀ ਗਿਣਤੀ 'ਚ ਪਹੁੰਚੇ ਔਰ ਇਸ ਅੱਜ ਚੈੱਕ ਵੰਡਣ ਸਮਾਰੋਹ ਦੀ ਜਿਹੜੀ ਆ ਉਹਨਾਂ ਦੇ ਅੰਦਰ।